ਵਿਆਹ ਵਾਲੇ ਦਿਨ ਸ਼ਰਾਬੀ ਨੇ ਕਰਿਆ ਕਾਂਡ, ਵਿਆਹ ਵਾਲੇ ਮੁੰਡੇ ਦਾ ਪੜਵਾ ਦਿੱਤਾ ਸਿਰ, ਬਾਲ-ਬਾਲ ਬਚੀ ਕੁੜੀ। ਦੋਸਤੋ, ਅਕਸਰ ਹੀ ਵਿਆਹ ਵਾਲੇ ਦਿਨ ਵਿਆਹ ਵਾਲੇ ਮੁੰਡਾ ਕੁੜੀ ਅਤੇ ਪਰਿਵਾਰਕ ਮੈਂਬਰ ਬਹੁਤ ਹੀ ਖੁਸ਼ ਹੁੰਦੇ ਨੇ, ਪਰ ਹੁਣ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ ਹੋ ਰਹੀ ਹੈ। ਦਰਅਸਲ ਵਿਆਹ ਹੋਣ ਤੋਂ ਬਾਅਦ ਪਰਿਵਾਰ ਵੱਲੋਂ ਵਿਆਹ ਵਾਲੇ ਮੁੰਡਾ ਕੁੜੀ ਨੂੰ ਨਚਾਉਣ ਲਈ ਸਟੇਜ ਤੇ ਲਿਆਇਆ ਜਾਂਦਾ ਏ, ਪਰ ਜਦੋਂ ਮੁੰਡਾ ਕੁੜੀ ਸਟੇਜ ਤੇ ਨੱਚਣ ਲੱਗਦੇ ਹਨ ਤਾਂ ਡੀਜੇ ਵਾਲਿਆਂ ਦਾ ਰੱਖਿਆ ਹੋਇਆ ਸਪੀਕਰ ਅਚਾਨਕ ਹੀ ਮੁੰਡਾ ਕੁੜੀ ਦੇ ਉੱਪਰ ਡਿੱਗ ਜਾਂਦਾ ਏ, ਜਿਸ ਨਾਲ ਮੁੰਡੇ ਦਾ ਸਿਰ ਪਾੜ ਜਾਂਦਾ ਹੈ ਅਤੇ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਏ, ਪਰ ਵਿਆਹ ਵਾਲੀ ਕੁੜੀ ਬਾਲ-ਬਾਲ ਬਚ ਜਾਂਦੀ ਏ। ਜਦੋਂ ਸਪੀਕਰ ਡਿੱਗਣ ਦਾ ਕਾਰਨ ਪਤਾ ਲਗਾਇਆ ਜਾਂਦਾ ਹੈ ਤਾਂ ਪਤਾ ਲੱਗਦਾ ਹੈ ਕਿ ਕੋਈ ਸ਼ਰਾਬੀ ਨੱਚਦਾ ਹੋਇਆ ਸਪੀਕਰ ਵਿੱਚ ਲੱਗਿਆ, ਜਿਸ ਕਾਰਨ ਸਪੀਕਰ ਮੁੰਡਾ ਕੁੜੀ ਦੇ ਉੱਪਰ ਡਿੱਗ ਗਿਆ। ਸੋ ਅਕਸਰ ਹੀ ਵਿਆਹ ਤੋਂ ਪਹਿਲਾਂ ਵਿਆਹ ਵਾਲੇ ਮੁੰਡਾ ਕੁੜੀ ਨੂੰ ਬਚਾ ਬਚਾ ਕੇ ਰੱਖਿਆ ਜਾਂਦਾ ਹੈ ਤਾਂ ਕੋਈ ਸੱਟ ਪੇਟ ਨਾ ਲੱਗ ਜਾਵੇ, ਪਰ ਇਹ ਕੁਝ ਨਹੀਂ ਪਤਾ ਹੁੰਦਾ ਕਿ ਪ੍ਰਮਾਤਮਾ ਨੇ ਕਦੋਂ, ਕਿਵੇਂ ਤੇ ਕਿੱਥੇ ਕੀ ਕਰ ਦੇਣਾ ਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।